ਸਚੀਕਾਲ ਜੀ ਤੁਸੀਂ ਜੁੜੇ ਹੋ ਪਬਲਿਕ ਸਮਾਣਾ ਨਿਊਜ਼ ਚੈਨਲ ਨਾਲ ਅੱਜ ਲਾਈਨ ਕਲੱਬ ਸਮਾਣਾ ਰਾਇਲ ਦੀ ਟੀਮ ਨੇ ਪ੍ਰਧਾਨ ਜੀਵਨ ਗਰਗ ਦੀ ਅਗਵਾਈ ਹੇਠਾਂ ਅਧਿਆਪਕ ਦੇ ਮਨਾਇਆ ਗਿਆ ਜਿਸ ਵਿੱਚ ਕਲੱਬ ਵੱਲੋਂ ਇਲਾਕੇ ਦੇ ਨੋ ਸਕੂਲ ਦੇ ਟੀਚਰਾਂ ਦੀ ਬਿਹਤਰੀ ਦੇ ਲਈ ਕਾਰਜਗੁਜ਼ਾਰੀ ਦੇ ਲਈ ਸਨਮਾਨ ਵੀ ਕੀਤਾ ਗਿਆ ਇਸ ਮੌਕੇ ਪ੍ਰਧਾਨ ਜੀਵਨ ਗਰਗ ਨੇ ਕਿਹਾ ਕਿ ਮਾਪੇ ਸਾਨੂੰ ਚੱਲਣਾ ਸਿਖਾਉਂਦੇ ਨੇ ਪਰ ਟੀਚਰ ਸਾਨੂੰ ਸਮਾਜ ਦੇ ਵਿੱਚ ਖੜਾ ਹੋਣ ਦੀ ਸਿੱਖਿਆ ਦਿੰਦੇ ਨੇ ਤੇ ਉਹਨਾਂ ਦੀ ਬਦੌਲਤ ਹੀ ਕਈ ਬੱਚੇ ਜਿਹੜੇ ਨੇ ਅੱਜ ਤਰੱਕੀ ਕਰ ਚੁੱਕੇ ਨੇ ਤੇ ਕੁਝ ਬੱਚੇ ਜਿਹੜੇ ਨੇ ਤਰੱਕੀ ਵੱਲ ਜਾ ਰਹੇ ਨੇ ਉਹਨਾਂ ਕਿਹਾ ਕਿ ਅਧਿਆਪਕਾਂ ਨਾਲ ਦਿਲੋ ਹੀ ਜਿਹੜਾ ਇੱਜ਼ਤ ਕਰਨੀ ਚਾਹੀਦੀ ਹੈ ਤੇ ਇਸ ਮੌਕੇ ਆਏ ਹੋਏ ਟੀਚਰਾਂ ਨੂੰ ਕਲੱਬ ਵੱਲੋਂ ਜਿਹੜਾ ਧੰਨਵਾਦ ਵੀ ਕੀਤਾ ਗਿਆ ਉਹਨਾਂ ਕਿਹਾ ਕਿ ਅਧਿਆਪਕਾਂ ਦੇ ਲਈ ਇੱਕ ਮਾਨ ਤੇ ਸਨਮਾਨ ਜਿਹੜਾ ਸਭ ਤੋਂ ਵੱਡੀ ਪੂੰਜੀ ਹੁੰਦੀ ਹੈ ਅਧਿਆਪਕਾਂ ਵੱਲੋਂ ਕਲੱਬ ਦਾ ਜਿਹੜਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ ਟੀਚਰਾਂ ਨੇ ਕਿਹਾ ਕਿ ਕੰਮ ਕੋਈ ਵੀ ਹੋਵੇ ਸਾਡੀ ਜਿਹੜੀ ਨੌਕਰੀ ਹੈ ਇਹ ਨਹੀਂ ਪਰ ਅਸੀਂ ਸੇਵਾ ਦੇ ਨਾਲ ਹੀ ਬੱਚਿਆਂ ਨੂੰ ਜਿਹੜਾ ਪੜਾਉਂਦੇ ਆ ਤੇ ਉਹਨਾਂ ਦੀ ਭਵਿੱਖ ਬਣਾਉਂਦੀ ਹਰ ਸੰਭਵ ਜਿਹੜੀ ਹੈ ਕੋਸ਼ਿਸ਼ ਕਰਦੇ ਆ ਇਸ ਮੌਕੇ ਕਲੱਬ ਦੇ ਪ੍ਰਧਾਨ ਜੀਵਨ ਗਰਕ ਦੇ ਨਾਲ ਸਾਰੇ ਹੀ ਮੈਂਬਰ ਜਿਹੜੇ ਨੇ ਹਾਜ਼ਰ ਰਹੇ ਤੇ ਉਹਨਾਂ ਵੱਲੋਂ ਆਏ ਹੋਏ ਟੀਚਰਸ ਦਾ ਵਿਸ਼ੇਸ਼ ਤੌਰ ਤੇ ਵੀ ਧੰਨਵਾਦ ਕੀਤਾ ਗਿਆ ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ ਪਬਲਿਕ ਸਮਾਣਾ نیوز ਟੀਚਰਸ ਨੂੰ ਬਹੁਤ-ਬਹੁਤ ਮੁਬਾਰਕਵਾਦ ਦਿਨਾ ਅੱਜ ਟੀਚਰ ਜਿਹੜਾ ਅੱਜ ਲਾਇਨ ਕਲੱਬ ਵੱਲੋਂ ਮਨਾ ਰਹੇ ਆ ਲਾਇਨ ਕਲੱਬ ਰਾਇਲ ਵੱਲੋਂ ਅੱਜ ਅਸੀਂ ਇੱਥੇ 9 ਟੀਚਰ ਜੋ ਸਾਡੇ ਇੱਥੇ ਸ਼ਹਿਰ ਦੇ ਸਰਕਾਰੀ ਸਕੂਲਾਂ ਦੇ ਅਰ ਪ੍ਰਾਈਵੇਟ ਸਕੂਲਾਂ ਦੇ ਟੀਚਰ ਨੇ ਉਹਨਾਂ ਨੂੰ ਅੱਜ ਕਲੱਬ ਵੱਲੋਂ ਸਨਮਾਨਿਤ ਕਰਿਆ ਗਿਆ ਅਸੀਂ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਵੀ ਬੱਚਿਆਂ ਨੂੰ ਸਿੱਧੇ ਰਸਤੇ ਸਿੱਧੇ ਮੀਨਸ ਪੜ੍ਹਾਈ ਤਾਂ ਆਪਾਂ ਕਰਾਈ ਰਿਹਾ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਿਏ ਇਹੋ ਜੀ ਵੀ ਆਪਾਂ ਉਹਨਾਂ ਨੂੰ ਬੱਚਿਆਂ ਨੂੰ ਸਿੱਖਿਆ ਦਈਏ ਪੜ੍ਹਾਈ ਦੇ ਨਾਲ ਨਾਲ ਜਿਹੜਾ ਨਸ਼ੇ ਦਾ ਅੱਜ ਕੋੜ ਕੋੜ ਚੱਲ ਰਿਹਾ ਜਿਹੜਾ ਇੱਥੇ ਅੱਜ ਪੰਜਾਬ 'ਚ ਉਸ ਵਾਸਤੇ ਅਸੀਂ ਟੀਚਰਾਂ ਨੂੰ ਬੇਨਤੀ ਕਰੀ ਹੈ ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਇਸ ਕੋੜ ਤੋਂ ਜਿਹੜਾ ਨਸ਼ਿਆਂ ਦਾ ਇਸ ਤੋਂ ਦੂਰ ਕਰਨਾ ਉਹਨਾਂ ਨੂੰ ਇਸ ਬਾਰੇ ਵੀ ਸਿੱਖਿਆ ਦੇਣ ਮੇਰੇ ਖਿਆਲ 'ਚ ਇੱਕ ਦਿਵਸ ਨਹੀਂ ਆਇਆ ਕੱਲਾ ਇੱਕ ਮੌਕਾ ਜਿਹਨੂੰ ਅਸੀਂ ਆਪਣੇ ਗੁਰੂਆਂ ਦਾ ਜਿਨ੍ਹਾਂ ਨੇ ਸਾਨੂੰ ਸਹੀ ਰਾਹ ਦਿਖਾਇਆ ਜਿੰਦੂ ਵਿੱਚ ਸੁਣਨਾ ਧੰਨਵਾਦ ਕਰਦੇ ਹਾਂ ਜਿਹੜਾ ਜਿਹੜਾ ਟੀਚਰ ਆ ਅਧਿਆਪਕ ਆ ਉਹ ਇੱਕ ਮੋਮਬੱਤੀ ਤਰ੍ਹਾਂ ਹੁੰਦਾ ਜਿਹੜਾ ਆਪਣੇ ਆਪ ਨੂੰ ਜਲ ਕੇ ਦੂਸਾਂ ਨੂੰ ਰੋਸ਼ਨੀ ਦਿੰਦਾ ਤੇ ਬੱਚਿਆਂ ਨੂੰ ਸਹੀ ਰਾਹ ਪਾਉਂਦਾ ਜ਼ਿੰਦਗੀਆਂ ਨੂੰ ਸਹੀ ਰਸਤਾ ਦਿਖਾਉਂਦਾ ਉਹਨੂੰ ਤੇ ਇਸ ਤੋਂ ਬਾਅਦ ਅਸੀਂ ਧੰਨਵਾਦ ਕਰਦੇ ਹਾਂ ਸਮਾਣਾ ਲਾਇਓਂਸ ਕਲੱਬ ਰਾਇਲ ਦਾ ਜਿਨ੍ਹਾਂ ਨੇ ਅੱਜ ਇਸ ਅਧਿਆਪਕ ਮੌਕੇ ਤੇ ਸਾਨੂੰ ਸਨਮਾਨਿਤ ਕਰਕੇ ਜਿਹੜਾ ਸਾਡੀ ਇੰਪੋਰਟੈਂਸ ਹਨ ਦਿਖਾਈ ਕਿ ਟੀਚਰ ਇੱਕ ਜਿਹੜਾ ਬਹੁਤ ਹੀ ਇੰਪੋਰਟੈਂਟ ਜਗ੍ਹਾ ਰੱਖਦਾ ਆਪਣੀ ਸਮਾਜ ਦੇ ਵਿੱਚ ਜਿਹੜਾ ਸਮਾਜ ਨੂੰ ਬੱਚਿਆਂ ਨੂੰ ਸਹੀ ਦਿਸ਼ਾ ਦਿਖਾਉਂਦਾ। ਹੋਰ ਬੱਚਿਆਂ ਟੀਚਰਸ ਡੇ ਹੈ ਇਸੇ ਲਈ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਟੀਚਰਸ ਪਾਉਣੀਆਂ ਨੂੰ ਸਾਰਿਆਂ ਨੂੰ ਤੇ ਇਸ ਟੀਚਰਸ ਦੇਤੇ ਕਿਉਂਕਿ ਜੋ ਵੀ ਸਮਾਜ ਟੀਚਰ ਦੀ ਜਰੂਰ ਹੁੰਦਾ ਹੈ ਤੇ ਟੀਚਰਸ ਡੇ ਤੇ ਮੈਂ ਇੱਕ ਸੁਨੇਹਾ ਦੇਣਾ ਚਾਹੁੰਦੀ ਆ ਵੀ ਅੱਜਕਲ ਜਿਹੜਾ ਨਸ਼ਾ ਹੈ ਠੀਕ ਹੈ ਵੀ ਡਰੱਗਸ ਚੱਲ ਰਹੇ ਨੇ ਬਟ ਉਹੀ ਜਗਾ ਅੱਜਕਲ ਸਮਾਰਟ ਜਿਹੜੇ ਆਪਣੇ ਫੋਨ ਹੈ ਫੋਨ ਐਡਿਕਸ਼ਨ ਜਾਦਾ ਤਾਂ ਆਪਾਂ ਨੂੰ ਸਮਾਜ ਵਿੱਚੋਂ ਫੋਨ ਐਡਿਕਸ਼ਨ ਨੂੰ ਖਤਮ ਕਰਦੇ इजीली ਸਾਨੂੰ ਕੀ ਕਰਨਾ ਚਾਹੀਦਾ ਫਸਟਲੀ ਤਾਂ ਅਸੀਂ ਆਪਣੇ ਆਪ ਮੇਹੀ ਰੋਕਣਾ ਹੈ ਤਾਂ ਆਪਾਂ ਨੂੰ ਸਭ ਨੂੰ ਹੀ ਪਤਾ ਹੈ ਕਿ ਆਪਾਂ ਫੋਨ ਦੇ ਕਿੰਨੇ ਐਡਿਕਟ ਹੋ ਚੁੱਕੇ ਹਾਂ ਸਵੇਰੇ ਉੱਠਦੇ ਸਾਰ ਫੋਨ ਦੇ ਦੇਖਣਾ ਸ਼ੁਰੂ ਕਰ ਦੇਣਾ ਰੋਲਿੰਗ ਤੋਂ ਰੋਲਿੰਗ ਸਭ ਕੁਝ ਕਰਦੇ ਆ ਤਾ ਸਾਨੂੰ ਉਹੀ ਚੀਜ਼ ਅਸੀਂ ਬੱਚਿਆਂ ਨੂੰ ਅਸੀਂ ਆਪਣਾ ਕੰਮ ਕਰਨ ਲਈ ਛੋਟੇ ਛੋਟੇ ਬੱਚਿਆਂ ਨੇ ਮੋਬਾਈਲ ਕਾਰ ਲਿਆ ਤਾਂ ਸਭ ਤੋਂ ਪਹਿਲੀ ਗੱਲ ਤਾਂ ਸਾਨੂੰ ਆਪਣੇ ਪੇਰੈਂਟਸ ਜਿਹੜੇ ਪੇਰੈਂਟਸ ਹੈ ਉਹਨਾਂ ਨੂੰ ਅਵੇਅਰ ਹੋਣਾ ਚਾਹੀਦਾ ਹੈ ਕਿ ਉਹ ਬੱਚਿਆਂ ਨੂੰ ਫੋਨ ਨਾ ਦੇਣ ਕਿਉਂਕਿ ਫੋਨ ਇੱਕ ਬਹੁਤ ਵੱਡੀ ਸਮੱਸਿਆ ਬਣਦੀ ਜਾ ਰਹੀ ਹੈ ਇਹ ਜਿਹੜਾ ਫੋਨ ਹੈ ਸਾਡੇ ਦਿਮਾਗ ਨੂੰ ਹੌਲੀ ਹੌਲੀ ਸਾਡੀ ਯਾਦਦਾਸ਼ਤ ਖਤਮ ਕਰਦਾ ਜਾ ਰਿਹਾ ਹੈ ਕਿ ਰੈਮੀ ਬਿਲਕੁਲ ਅਸੀਂ ਹਰ ਚੀਜ਼ ਗੂਗਲ ਤੋਂ ਦੇਖਣਾ ਸ਼ੁਰੂ ਕਰ ਦਿੱਤਾ ਹੈ ਕਿ ਪਹਿਲਾਂ ਸਾਨੂੰ ਸਾਰਾ ਕੁਝ ਬਹੁਤ ਜ਼ਿਆਦਾ ਯਾਦ ਹੁੰਦਾ ਸੀ ਤਾਸੀ ਜਿਹੜਾ ਮੈਨੂੰ ਲੱਗਦਾ ਕਿ ਫੋਨ ਐਡਿਕਸ਼ਨ ਬਹੁਤ ਜ਼ਿਆਦਾ ਵਧ ਰਹੀ ਹੈ ਇਸੇ ਜਗ੍ਹਾ ਸਾਨੂੰ ਮਤਲਬ ਕਿ ਪੇਰੈਂਟਸ ਨੂੰ ਆਪਣੇ ਬੱਚਾ ਨੂੰ ਬੱਤੋ ਉਹ ਟਾਈਮ ਦੇਣਾ ਚਾਹੀਦਾ ਹੈ ਘਰ ਵਿੱਚ ਇਸ ਤਰ੍ਹਾਂ ਹੋਣਾ ਚਾਹੀਦਾ ਹੈ ਕਿ ਇੱਕ ਟਾਈਮ ਫਿਕਸ ਕਰ ਦੋ 9 ਵਜੇ ਤੋਂ ਬਾਅਦ ਕਿਸੇ ਨੇ ਮੋਬਾਈਲ ਨਹੀਂ ਚੁੱਕਣਾ ਤਾਂ ਜੋ ਆਪਣੀ ਫੈਮਿਲੀ ਨੂੰ ਟਾਈਮ ਨਹੀਂ ਜਿਹੜਾ ਅੱਜ ਡਿਜੀਟਲ ਦਾ ਜ਼ਰੂਰੀ ਹੈ ਡਿਜੀਟਲ ਫੋਨਸ ਜ਼ਰੂਰੀ ਹੈ ਮੈਂ ਨਹੀਂ ਕਹਿੰਦੀ ਕਿ ਡਿਜੀਟਲ ਫੋਨ ਯੂਜ਼ ਨਹੀਂ ਕਰਨੇ ਕਰਨੇ ਹੈ ਲੇਕਿਨ ਉਹ ਇੱਕ ਲਿਮਿਟੇਸ਼ਨਸ ਹੋਣੀ ਚਾਹੀਦੀ ਨੇ ਆਪਾਂ ਐਕਸੈਸ ਟੂ ਯੂਜ਼ ਕਰਦੇ ਆ ਆਪਾਂ ਬਿਨਾਂ ਮਤਲਬ ਰੀਲਸ ਦੇਖੀ ਜਾਂਦੇ ਆ ਬਿਨਾਂ ਮਤਲਬ ਫੇਸਬੁਕ ਦੇ ਆਈਡੀ ਸਭ ਕੁਝ ਦੇਖੀ ਜਾਂਦੇ ਜਿੱਥੇ ਸਾਡਾ ਕੰਮ ਹੋਵੇ ਤੁਸੀਂ ਯੂਜ਼ ਕਰਨੇ ਆ ਨਾ ਮੋਹ ਕੋ ਕਿਉਂਕਿ ਅੱਜ ਕੱਲ ਤਾਂ ਸਾਰੇ ਬਿਜ਼ਨਸ ਫੋਨ ਦੇ ਨੇ ਐਡਿਕਟ ਹੋਏ ਪਏ ਆਪਾਂ ਬਿਨਾਂ ਮਤਲਬ ਦੇ ਚੀਜ਼ਾਂ ਦੇਖ ਰਹੇ ਉਹ ਉਹਨਾਂ ਨੂੰ ਘਟਾਣਾ ਸੀ ਠੀਕ ਇਹਨਾਂ ਨੂੰ ਬੱਚਿਆਂ ਦੀ ਸਟੱਡੀ ਤੇ ਬਹੁਤ ਅਸਰ ਪੈਂਦਾ ਇਸ ਚੀਜ਼ ਦਾ ਜੇ ਬੱਚੇ ਐਕਸੈਸ ਫੋਨ ਦੇਖਦੇ ਹੋ ਪੜਾਈ ਤਾਂ ਬੋਲੀ ਬੋਲੀ ਨੂੰ ਪਤਾ ਲੱਗਦਾ ਵੀ ਬੱਚੇ ਜਿਹੜੇ ਆ ਪੜਾਈ ਤੋਂ ਦੂਰ ਹੁੰਦੇ ਜਾ ਰਹੇ ਠੀਕ ਹੈ ਮੈਨੂੰ ਟੀਚਰਜ਼ ਦਾ ਹੋਣ ਦੇ ਨਾਤੇ ਹੀ ਮੈਂ ਕਹਾਂਗੀ ਕਿ ਪੇਰੈਂਟਸ ਨੂੰ ਅਵੇਅਰ ਹੋਣਾ ਚਾਹੀਦਾ ਛੋਟੇ ਛੋਟੇ ਬੱਚਿਆਂ ਨੂੰ ਫੋਨਸ ਨਹੀਂ ਸਮਾਉਣ ਦੇ ਕੀ